ਇੱਥੋਂ ਤੱਕ ਆ ਵੀਰੇ।
ਜਗਸੀਰ ਸਿੰਘ ਜੀ,
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਸੋਹਣੇ ਵਾਲਾ ਜੀ।
ਡੇਲੀ ਆਉਣ ਜਾਣਾ ਤੁਹਾਡਾ ਇਸ ਰੋਡ?
ਡੇਲੀ ਆਉਣ ਜਾਣਾ ਜੀ, ਦੁੱਧ ਦਾ ਕੰਮ ਆ ਮੇਰੀ, ਸਵੇਰ ਸ਼ਾਮ ਦੋ ਟਾਈਮ ਆਉਣਾ ਜੀ ਮੈਂ।
ਕੀ ਮਾਮਲਾ ਇਸ ਰੋਡ ਦੇ ਉੱਪਰ ਕੀ?
ਇਸ ਰੋਡ ਦਾ ਬਹੁਤ ਮੰਦਾ ਹਾਲ ਹੈ ਜੀ। ਜਿਹੜੀ ਪਾਈਪ ਆਈ ਆ ਉਹਦੇ ਨਾਲੋਂ ਪਾਈਪਾਂ ਲੀਕ ਹੋ ਕੇ ਨਾਲ ਮਿੱਟੀ ਸੇਮ ਨਾਲੇ 'ਚ ਪਹੁੰਚ ਗਿਆ, ਜਿਹੜੀ ਕਿ ਸੁਰੰਗ ਬਣ ਚੁੱਕੀ ਹੈ। ਪਤਾ ਨਹੀਂ ਕਿਹੜੀ ਚੀਜ਼ ਕਿਹੜੀ ਕਦੋਂ ਡਿੱਗ ਪੈਂਦੀ ਹੈ।
ਇਹ ਉੱਪਰੋਂ ਤਾਂ ਸੜਕ ਸੋਹਣੀ ਲੱਗਦੀ ਹੈ ਵੇਖਣ ਨੂੰ।
ਉੱਪਰੋਂ ਸੜਕ ਦੀਂਦੀ ਹੈ ਬਾਈ ਜੀ, ਥੱਲੋਂ ਜਮਾਂ ਖੋਖਲਾ, ਪਤਾ ਨਹੀਂ ਕਿਹੜੀ ਗੱਡੀ ਕਦੋਂ ਦਬ ਜਾਂਦੀ ਹੈ। ਆ ਤੁਹਾਡੇ ਸਾਹਮਣੇ ਹੀ ਹਾਲਾਤ ਹੈ, ਜਿਹੜਾ ਸਾਹਮਣੇ ਟੋਆ ਬਣਿਆ ਖੜਾ ਹੈ।
ਕਦੇ ਪ੍ਰਸ਼ਾਸ ਕਦੇ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚ ਕੀਤੀ ਹੋਵੇ?
ਪਹੁੰਚ ਇੱਕ ਵਾਰੀ ਹੋਈ ਹੈ ਜੀ, ਪਰ ਕਿਸੇ ਨੇ ਨਹੀਂ ਇੱਥੇ ਸੁਣਵਾਈ, ਮੌਕਾ ਵੀ ਨਹੀਂ ਵੇਖਣ ਆਇਆ ਜੀ ਕੋਈ ਇੱਥੇ।
ਹੁਣ ਤਾਂ ਕਹਿੰਦੇ ਆਮ ਆਦਮੀ ਪਾਰਟੀ ਦੀ ਸੁਣਵਾਈ ਬਹੁਤ ਹੈ ਜੀ।
ਮੈਂ ਤਾਂ ਜਮਾਂ ਹੀ ਹੈ ਨਹੀਂ ਜੀ। ਇੱਥੋਂ ਦਾ ਐਮਐਲਏ ਖੁਦ ਕਾਕਾ ਬਰਾੜ ਜਿਹੜਾ ਰੋਜ਼ ਇਹ ਰੋਡ ਤੋਂ ਨਹੀਂ ਲੰਘਦਾ, ਉਹਨੇ ਇੱਕ ਵਾਰੀ ਵੀ ਇਹ ਨਹੀਂ ਜਾ ਕੇ ਕਿਹਾ ਵੀ ਇਹ ਸੜਕ ਦੀ ਮੁਰੰਮਤ ਕੀਤੀ ਜਾਵੇ ਜਾਂ ਸੀਵਰੇਜ ਦੀ ਮੁਰੰਮਤ ਕੀਤੀ ਜਾਵੇ।
ਲੈ ਵੀ ਦੋਸਤੋ, ਤੁਹਾਨੂੰ ਆ ਜਿਹੜੀ ਸੁਰੰਗ ਆ ਤੇ ਇਹ ਤੁਹਾਨੂੰ ਸੁਰੰਗ ਬਣੀ ਆ, ਉਹ ਆਪਾਂ ਵਿਖਾ ਦਿੰਨੇ ਆ। ਤੇ ਲਓ ਬਈ, ਇਹ ਉੱਤੋਂ ਉੱਤੋਂ ਦਾ ਮੰਨ ਕੇ ਚਲੋ ਵੀ ਆਹ ਸੜਕ ਲੱਗਦੇ ਤੁਹਾਨੂੰ ਬਹੁਤ ਵਧੀਆ, ਠੀਕ ਆ, ਪਰ ਇਹ ਥੱਲੋਂ ਜਮਾਂ ਬਾਈ ਖੋਖਲੀ ਹੋਈ ਪਈ ਆ। ਬਾਕੀ ਤੁਸੀਂ ਆ ਦੇਖ ਲਓ, ਜਿੱਥੇ ਅਸੀਂ ਵੀ ਖੜੇ ਆ ਇਹ ਵੀ ਜਮਾਂ ਥਾਂ ਖੋਖਲਾ। ਆਹ ਦੇਖੋ, ਜਮਾਂ ਥਾਂ ਥੱਲੋਂ ਬਾਈ ਜੀ ਖੋਖਲਾ ਹੋਇਆ ਪਿਆ ਤੇ ਅਸੀਂ ਵੀ ਡਿੱਗ ਸਕਦੇ ਆ ਜਿੱਥੇ ਅਸੀਂ ਖੜੇ ਆ, ਘੱਟੋ ਘੱਟ ਦਸ ਪੰਦਰਾਂ ਫੁੱਟ ਤੱਕ। ਬਾਈ ਜੀ ਮੇਰੀ ਸਾਰਿਆਂ ਨੂੰ ਬੇਨਤੀ ਆ, ਜਿਹੜੇ ਵੀ ਜਲਾਲਾਬਾਦ ਤੋਂ ਆਉਂਦੇ ਆ ਜਾਂ ਮੁਕਤਸਰ ਤੋਂ ਜਾਂਦੇ ਆ, ਇੱਕ ਉੱਥੇ ਗਾਂਹ ਜਿਹੜਾ ਖੱਡਾ ਬਣਿਆ ਉਹ ਵੀਡੀਓ ਵਿਖਾਵਾਂਗੇ, ਪਰ ਬਾਈ ਆਹ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਨੁਕਸਾਨ ਹੋਵੇ, ਕਿਉਂਕਿ ਬਾਈ ਜੀ ਇੱਥੇ ਜਵਾਕਾਂ ਵਾਲੀਆਂ ਵੈਨਾਂ ਵੀ ਟੱਪਣੀਆਂ, ਟਰੈਕਟਰ ਟਰਾਲੇ ਵੀ ਟੱਪਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਤਗੜੀਆਂ ਸੁਰੰਗ ਬਣੀ ਪਈ ਆ।
ਪੰਦਰਾਂ ਸੌ ਰੁਪਏ ਲੈਂਦੇ।
ਲੈ ਵੀ ਦੋਸਤੋ, ਆਹ ਦੇਖੋ ਜਿਹੜਾ ਮੋਟਰਸਾਈਕਲ ਡਿੱਗਿਆ ਤੇ ਬੰਦਾ ਨਹੀਂ ਮਿਲਿਆ ਹਜੇ ਤੱਕ। ਤੇ ਘੱਟੋ ਘੱਟ ਮੰਨ ਕੇ ਤੀਹ ਫੁੱਟ ਚੌੜਾ ਤੇ ਪੰਦਰਾਂ ਫੁੱਟ ਹੀ ਰਹਿ ਗਿਆ ਤੇ ਦਸ ਫੁੱਟ ਥਾਂ ਰਹਿ ਗਿਆ ਤੇ ਬਾਕੀ ਵੀਹ ਫੁੱਟ ਥਾਂ ਪੱਟਿਆ ਪਿਆ। ਤੇ ਪ੍ਰਸ਼ਾਸਨ ਨੂੰ ਮੰਨ ਕੇ ਚਲੋ ਵੀ ਹਜੇ ਕੋਈ ਵੀ ਆ ਗਿਆ ਆ ਗਿਆ ਠੀਕ ਹੈ, ਪ੍ਰਸ਼ਾਸਨ ਨੂੰ ਮੰਨ ਕੇ ਹਜੇ ਕੋਈ ਪ੍ਰਸ਼ਾਸਨ ਨੇ ਸੁਣਵਾਈ ਨਹੀਂ ਕੀਤੀ।